ਦੇਖੋ, ਬੜਾ ਹੀ ਗੁਰੂ ਦਾ ਸ਼ੁਕਰ ਹੈ, ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਵਿੱਚ ਨਤਮਸਤਕ ਹੋਣ ਲਈ ਆਏ ਹਾਂ। ਬਲ ਵੀ ਲੈਣ ਆਏ ਹਾਂ, ਸ਼ਕਤੀ ਵੀ ਲੈਣ ਆਏ ਹਾਂ, ਸੁਮੱਤ ਵੀ ਲੈਣ ਆਏ ਹਾਂ, ਕਿਉਂਕਿ ਜਿਹੜੀ ਅਕਾਲੀ ਦਲ ਜਿਹੜੀ ਜਮਾਤ ਆ, ਇਹ ਪੰਥਕ ਜਮਾਤ ਆ ਅਤੇ ਹਮੇਸ਼ਾ ਹੀ ਸਿੱਖਾਂ ਦੇ ਭਲੇ ਅਤੇ ਸਿੱਖਾਂ ਦੇ ਹੱਕਾਂ ਲਈ ਲੜਾਈ ਲੜਦੀ ਆ ਅਤੇ ਸਰਬੱਤ ਦੇ ਭਲੇ ਦੀ ਗੱਲ ਕਰਦੀ ਆ। ਸੋ ਉਸ ਪਾਰਟੀ ਦੇ ਵਿੱਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਬਹੁਤ ਇਸ ਗੱਲ ਲਈ, ਭਾਵੇਂ ਇੰਨੇ ਸੰਯੋਗ ਨਹੀਂ, ਪਰ ਉਹਨਾਂ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਆ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਦੇ ਤੌਰ 'ਤੇ। ਸੋ ਅੱਜ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਅੱਜ ਇੱਥੇ ਮੈਂ ਪਹੁੰਚਿਆ, ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕੀਤੀ ਆ।
ਜਿਹੜਾ ਕਿ ਇਸ ਸਮੇਂ ਜੇ ਦੇਖਿਆ ਜਾਵੇ ਤਾਂ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਜਿਹੜੇ ਕਿ ਲੈਂਡ ਪੂਲਿੰਗ ਦਾ ਮਾਮਲਾ ਸਾਹਮਣੇ ਆਇਆ, ਇਹਦੇ ਵਿੱਚ ਭਾਰਤ ਸਰਕਾਰ ਕਿਸਾਨਾਂ ਦੇ ਨਾਲ ਖੜ੍ਹੀ ਹੈ, ਪਰ ਪੰਜਾਬ ਸਰਕਾਰ ਵੱਲੋਂ ਲਗਾਤਾਰ ਇਹ ਲੈਂਡ ਪੂਲਿੰਗ ਦਾ ਮਾਮਲਾ।
ਦੇਖੋ, ਸਰਕਾਰ ਕਿਹੜੀ ਨਾਲ ਖੜ੍ਹੀ ਹੈ, ਕਿਹੜੀ ਨਹੀਂ ਖੜ੍ਹੀ, ਇਹ ਤਾਂ ਸਮਾਂ ਦੱਸੇਗਾ। ਤੇ ਪਰ ਜਿਹੜੀ ਪੰਜਾਬ ਸਰਕਾਰ ਨੇ ਜਿਹੜਾ ਇਹ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ, ਆਵਾਮ ਦੇ ਅੰਦਰ ਬਹੁਤ ਵੱਡਾ ਰੋਸ ਹੈ। ਮੈਂ ਜਿਸ ਇਲਾਕੇ ਤੋਂ ਆਉਣਾ, ਲੁਧਿਆਣਾ ਜ਼ਿਲ੍ਹੇ ਦੇ ਵਿੱਚੋਂ, ਉੱਥੇ ਪੱਚੀ ਹਜ਼ਾਰ ਏਕੜ ਦੇ ਕਰੀਬ ਜਿਹੜੀ ਆ ਉਹ ਸਰਕਾਰ ਉਹ ਜਿਹੜੀ ਜਗ੍ਹਾ ਜਿਹੜੀ ਆ ਉਹ ਕਬਜ਼ਾ ਕਰ ਰਹੀ ਆ। ਇਹਨੂੰ ਕਬਜ਼ਾ ਹੀ ਕਿਹਾ ਜਾਵੇਗਾ, ਕਿਉਂਕਿ ਇੱਕ ਜਿਹੜਾ ਕਾਨੂੰਨ ਜਿਹੜਾ ਜਾਰੀ ਕਰਤਾ ਜਿਹਦੇ 'ਚ ਹੱਕ ਖੋਹੇ ਜਾ ਰਹੇ ਨੇ ਕਿਸਾਨਾਂ ਦੇ। ਹੋਰ ਸਟੇਟਾਂ, ਲਾਗਲੀਆਂ ਸਟੇਟਾਂ ਨੇ ਵੀ ਫੈਸਲੇ ਕੀਤੇ ਆ। ਉਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਵੇਲੇ ਵੀ ਜੇ ਕਿਤੇ ਇਸ ਤਰ੍ਹਾਂ ਦੀ ਲੈਂਡ ਪੂਲਿੰਗ ਹੁੰਦੀ ਸੀ ਤੇ ਉਹਦੇ 'ਚ ਬੜੇ ਵੱਡੇ ਕਾਨੂੰਨ ਸੀ, ਰਾਹਤ ਬਹੁਤ ਵੱਡੀ ਸੀ ਅਤੇ ਅਧਿਕਾਰ ਕਿਸਾਨਾਂ ਦੇ ਸੀ। ਸੋ ਇਸ ਕਰਕੇ ਇਹ ਜਿਹੜਾ ਕੁਛ ਕੀਤਾ ਜਾ ਰਿਹਾ ਇਹ ਬਹੁਤ ਮਾੜਾ ਅਤੇ ਗਲਤ ਆ। ਸੋ ਇਸ ਗੱਲ ਦੇ ਖਿਲਾਫ ਡਟ ਕੇ ਪਹਿਲਾਂ ਸੱਤ ਤਰੀਕ ਨੂੰ ਵੱਡਾ ਧਰਨਾ ਲਾਇਆ, ਹੁਣ ਪੰਦਰਾਂ ਤਰੀਕ ਨੂੰ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਇਸ ਇੱਕ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜਿਹੜਾ ਪੁੱਡਾ ਦਫ਼ਤਰ ਆ ਉਹਦੇ ਬਾਹਰ ਬਹੁਤ ਵੱਡਾ ਇੱਕ ਵਿਸ਼ਾਲ ਰੋਸ ਧਰਨਾ ਦਿੱਤਾ ਜਾ ਰਿਹਾ। ਉਸ ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਕੋਨਿਆਂ ਵਿੱਚ ਵੀ ਇਹ ਜਿੱਥੇ ਲੋਕਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਆ, ਅਕਾਲੀ ਦਲ ਉੱਥੇ ਵੀ ਖੜ੍ਹ ਕੇ ਇਸ ਗੱਲ ਦੀ ਜਿਹੜੀ ਆਵਾਜ਼ ਵੀ ਬੁਲੰਦ ਕਰੇਗਾ, ਕਿਸਾਨਾਂ ਦੇ ਹੱਕਾਂ ਦੀ ਲੜਾਈ ਵੀ ਲੜੇਗਾ।
ਹਾਂ, ਬੇਅਦਬੀਆਂ ਦੇ ਕਾਨੂੰਨ ਬਣਾਉਣ ਨੂੰ ਲੈ ਕੇ ਸੈਸ਼ਨ ਦੇ ਵਿੱਚ ਗੱਲਬਾਤ ਹੋਈ ਹੈ, ਕਿਵੇਂ ਦਾ ਕਾਨੂੰਨ ਬਣਨਾ ਚਾਹੀਦਾ ਫਿਰ ਬੇਅਦਬੀਆਂ ਨੂੰ?
ਦੇਖੋ, ਜਦੋਂ ਅਸੀਂ ਬੇਅਦਬੀ ਦੀ ਗੱਲ ਕਰਦੇ ਹਾਂ ਤਾਂ ਬਹੁਤ ਮਨ 'ਤੇ ਡੂੰਘਾ ਅਸਰ ਹੁੰਦਾ। ਪਿਛਲੇ ਦਿਨਾਂ ਵਿੱਚ ਜਿਹੜੀ ਹੈ ਪੰਜਾਬ ਦੇ ਅੰਦਰ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਬੇਅਦਬੀ ਦਾ ਇਹ ਜਿਹੜਾ ਦ੍ਰਿਸ਼ ਦੇਖਣ ਨੂੰ ਆਇਆ, ਜਿਹੜਾ ਕਿ ਸਿੱਖਾਂ ਦੇ ਮਨ 'ਤੇ ਬਹੁਤ ਵੱਡਾ ਜ਼ਖਮ ਦਿੰਦਾ। ਉਹ ਉਸ ਤੋਂ ਬਾਅਦ ਇਹ ਲੜੀ ਚੱਲ ਰਹੀ ਆ। ਇਹ ਗੱਲ ਸਪਸ਼ਟ ਹੋ ਗਈ ਆ ਕਿ ਬੇਅਦਬੀ ਸਾਜ਼ਿਸ਼ ਅਧੀਨ ਕਰਾਈ ਜਾ ਰਹੀ ਆ, ਨਾ ਕਿ ਕੋਈ ਆਪ ਮੁਹਾਰੇ ਵਰਤਦਾ ਵਾਪਰ ਜਿਹੜਾ ਵਰਤਾਰਾ ਵਾ। ਸੋ ਇਸ ਨੂੰ ਜਿਹੜੀਆਂ ਸਰਕਾਰਾਂ, ਭਾਵੇਂ ਕਾਂਗਰਸ ਦੀ ਸਰਕਾਰ ਆਈ, ਕੈਪਟਨ ਦੀ ਸਰਕਾਰ ਆਈ, ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਉਦੋਂ ਬਾਅਦ ਚੰਨੀ ਸਾਹਿਬ ਦੀ ਸਰਕਾਰ ਆਈ, ਉਹ ਤੋਂ ਬਾਅਦ ਆਹ ਜਿਹੜੇ ਪੰਜਾਬ ਦੇ ਨਾਲ ਧੋਖਾ ਕਰਨ ਵਾਲੇ ਜਿਹੜੇ ਲੋਕ ਆ, ਕੇਜਰੀਵਾਲ ਦੀ ਸਰਕਾਰ ਆਈ, ਤੋ ਉਹਨਾਂ ਨੇ ਇਹ ਜਿਹੜੀ ਵੀ ਗੱਲ ਕੀਤੀ ਸੀ, ਪਰ ਉਹ ਤੇ ਖੜੇ ਨਹੀਂ ਹੋਏ। ਤੋ ਅੱਜ ਤਿੰਨ ਸਾਲ ਬਾਅਦ ਜ਼ਰੂਰ ਜਾਗ ਆਈ ਆ। ਜਦੋਂ ਕੋਈ ਗੱਲ ਕਰਦਾ ਤੇ ਚੰਗੀ ਲੱਗਦੀ ਆ, ਪਰ ਇਸ ਤੋਂ ਪਹਿਲਾਂ ਵੀ ਅਕਾਲੀ ਦਲ ਦੀ ਸਰਕਾਰ ਵੱਲੋਂ ਵੀ ਅਸੈਂਬਲੀ ਵਿੱਚ ਮਤਾ ਪਾਸ ਕਰਕੇ ਭੇਜਿਆ ਗਿਆ ਸੀ ਤਾਂ ਕਿ ਜਿਹੜੇ ਗੁਰੂ ਸਾਹਿਬ ਆ, ਇਹ ਜਾਗਤ ਗੁਰੂ ਨੇ, ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ, ਉਸ ਦੇ ਲਈ ਇੱਕ ਜਿਹੜੀ ਇਹ ਗੱਲ ਜਿਹੜੀ ਹੈ ਮਤਾ ਪਾ ਕੇ ਭੇਜੀ ਗਈ ਸੀ ਕਿ ਉਹਨਾਂ ਨੂੰ ਜਿਹੜੀ ਹੈ ਸਜ਼ਾਏ ਮੌਤ ਜਿਹੜੀ ਹੈ ਤਿੰਨ ਸੌ ਦੋ ਦੇ ਤਹਿਤ ਜਿਹੜਾ ਉਹ ਪਰਚਾ ਦਰਜ ਹੋਣਾ ਚਾਹੀਦਾ। ਸੋ ਅੱਜ ਵੀ ਸਾਡੇ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ, ਜਿਹੜੇ ਕਿ ਸ਼੍ਰੋਮਣੀ ਕਮੇਟੀ ਦੇ ਸਾਡੇ ਪ੍ਰਧਾਨ ਨੇ, ਉਹਨਾਂ ਨੇ ਵੀ ਇਹੀ ਗੱਲ ਦਾ ਜ਼ਿਕਰ ਕੀਤਾ ਕਿ ਕਾਨੂੰਨ ਜਿਹੜਾ ਵਾ ਸਖਤ ਹੋਣਾ ਚਾਹੀਦਾ ਤੇ ਕਾਨੂੰਨ ਲਾਗੂ ਹੋਣਾ ਚਾਹੀਦਾ। ਤੇ ਇਹ ਗੱਲ ਵੀ ਅਸੀਂ ਜ਼ਰੂਰ ਚਾਹਾਂਗੇ ਕਿ ਇਸ ਤਿੰਨ ਸਾਲ ਦੇ ਅੰਦਰ ਜਿਹੜੀਆਂ ਬੇਅਦਬੀਆਂ ਹੋਈਆਂ ਨੇ ਇਸ ਸਰਕਾਰ ਦੇ ਅੰਦਰ, ਉਹਨਾਂ ਦਾ ਵੀ ਵਾਈਟ ਪੇਪਰ ਜ਼ਰੂਰ ਜਾਰੀ ਕਰਨ ਕਿ ਸਰਕਾਰ ਨੇ ਉਸ ਤੇ ਕੀ ਕਾਰਵਾਈ ਕੀਤੀ ਆ। ਸਿਰਫ ਤੇ ਸਿਰਫ ਇਹ ਗੱਲ ਕਹਿ ਕੇ ਕਿ ਬੇਅਦਬੀ ਕਰਨ ਵਾਲਾ ਜਿਹੜਾ ਸੀਗਾ ਉਹ ਮੰਦਬੁੱਧੀ ਆ, ਉਹ ਦਿਮਾਗੀ ਤੌਰ ਤੇ ਕਮਜ਼ੋਰ ਆ, ਸੋ ਇਹ ਗੱਲ ਨੂੰ ਕਹਿ ਕੇ ਮਸਲਾ ਠੱਪ ਕਰ ਦਿੱਤਾ ਜਾਂਦਾ, ਕੇਸ ਫਾਈਲ ਕਰ ਦਿੱਤਾ ਜਾਂਦਾ। ਇਹ ਬੜੀ ਹੈਰਾਨੀ ਦੀ ਗੱਲ ਆ ਕਿ ਉਹ ਹੋਰ ਕਿਤੇ ਨਹੀਂ ਜਾਂਦਾ, ਉਹ ਸਿੱਧਾ ਗੁਰਦੁਆਰਾ ਸਾਹਿਬ ਆਉਂਦਾ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ। ਇਹਦੇ ਪਿੱਛੇ ਜਿਹੜੀ ਸਾਜ਼ਿਸ਼ ਆ ਉਹਨੂੰ ਨੰਗਿਆ ਨਹੀਂ ਕੀਤਾ ਜਾਂਦਾ। ਦਰਬਾਰ ਸਾਹਿਬ ਵੀ ਅਸੀਂ ਦੋ ਤਿੰਨ ਬੰਦੇ ਫੜ ਕੇ ਦਿੱਤੇ ਸੀ, ਪਰ ਅੱਜ ਤੱਕ ਭਾਵੇਂ ਵੀ ਪਹਿਲਾਂ ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਵੀ ਇਸ ਗੱਲ ਦਾ ਕੋਈ ਖੁਰਾ ਖੋਜ ਨਹੀਂ ਲੱਭਿਆ। ਦਾਅਵੇ ਕੀਤੇ ਸੀ ਕਿ ਅਸੀਂ ਦੋ ਦਿਨਾਂ 'ਚ ਜਾਂ ਚਾਰ ਦਿਨਾਂ 'ਚ ਇਹਦਾ ਰਾਹ ਲੱਭਾਂਗੇ, ਪਰ ਅਸੀਂ ਚਾਹੁੰਦੇ ਹਾਂ, ਇਹ 'ਤੇ ਮੈਂ ਕੋਈ ਸਿਆਸਤ ਨਹੀਂ ਕਰਨੀ ਚਾਹੁੰਦਾ ਗੁਰੂ ਸਾਹਿਬ ਦੀ ਬੇਅਦਬੀ ਦੇ ਮਾਮਲੇ 'ਚ, ਪਰ ਇਹ ਅਸੀਂ ਚਾਹੁੰਦੇ ਹਾਂ ਕਿ ਸਰਕਾਰਾਂ ਬਿਆਨਬਾਜ਼ੀ ਨਾ ਕਰਨ, ਕਾਰਵਾਈ ਕਰਨ, ਜਿਹਦੇ ਨਾਲ ਸਿੱਖ ਮਨਾਂ ਨੂੰ ਰਾਹਤ ਮਿਲ ਸਕੇ। ਹਰ ਸਿੱਖ ਨਹੀਂ, ਹਰ ਦੁਨੀਆ ਦਾ ਬਸ਼ਰ ਜਿਹੜਾ ਕਿਸੇ ਵੀ ਧਰਮ ਦਾ ਆਪੋ ਆਪਣੇ ਧਾਰਮਿਕ ਗ੍ਰੰਥਾਂ ਪ੍ਰਤੀ ਆਸਥਾ ਰੱਖਦਾ, ਸੋ ਗੁਰੂ ਗ੍ਰੰਥ ਸਾਹਿਬ ਦਾ ਸਭ ਸਤਿਕਾਰ ਕਰਦੇ ਆ। ਸੋ ਇਸ ਗੱਲ ਨੂੰ ਰੋਕਣ ਦੇ ਲਈ ਜੇ ਕੋਈ ਧਿਰ ਅੱਗੇ ਆਉਂਦੀ ਆ ਤਾਂ ਸਿੱਖ ਉਹਦਾ ਸਮਰਥਨ ਵੀ ਕਰਨਗੇ, ਉਹਦਾ ਸਹਿਯੋਗ ਵੀ ਕਰਨਗੇ।